ਛੇਤੀ ਅਮੀਰ ਬਣਨ ਦੀ ਚਾਹ ਕਿਤੇ ਨਾ ਕਿਤੇ ਲੋਕਾਂ ਨੂੰ ਬਹੁਤ ਜ਼ਿਆਦਾ ਥੱਲੇ ਡਿਗਾ ਦਿੰਦੀ ਹੈ। ਇਸ ਦੀ ਜਿੰਦਾ ਜਾਗਦਾ ਅਸੀਂ ਤਸਵੀਰ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ। ਸਭ ਤੋਂ ਪਹਿਲਾਂ ਤਾਂ ਦਿਖਾਵਾਂਗੇ ਮਹਾਰਾਜਾ ਰਿਜ਼ੋਰਟ ਦੀ, ਜਿੱਥੇ ਕਿ ਮਹਾਰਾਜਾ ਰਿਜ਼ੋਰਟ ਦੇ ਵਿੱਚ ਕੰਮ ਕਰ ਰਹੇ ਮੈਨੇਜਰ, ਜੋ ਕਿ 4 ਤੋਂ 5 ਸਾਲ ਤੋਂ ਕੰਮ ਕਰ ਰਿਹਾ ਸੀ, ਜਿਸ ਵੱਲੋਂ ਮੈਰਿਜ ਪਾਰਟੀ ਬੁਕਿੰਗ ਦੇ ਨਾਂ ਤੇ ਠੱਗੀਆਂ ਮਾਰੀਆਂ ਜਾ ਰਹੀਆਂ। ਲਗਾਤਾਰ ਇਸ ਤੋਂ ਵੱਲੋਂ ਠੱਗੀਆਂ ਮਾਰੀਆਂ ਜਾ ਰਹੀਆਂ। 8 ਤੋਂ 9 ਪਾਰਟੀਆਂ ਜਿਹੜੀਆਂ ਦੱਸੀਆਂ ਜਾ ਰਹੀਆਂ, ਜਿਨ੍ਹਾਂ ਕੋਲੋਂ ਪੈਸੇ ਜਿਹੜੇ ਆ ਇਸ ਮੈਨੇਜਰ ਵੱਲੋਂ ਲੈ ਲਿੱਤੇ ਗਏ ਹਨ, ਜਿਸ ਦਾ ਨਾਮ ਗੁਰਪ੍ਰੀਤ ਦੱਸਿਆ ਜਾ ਰਿਹਾ। ਅੱਜ ਪੁਲਿਸ ਵੱਲੋਂ ਉਸ ਨੂੰ ਕੋਰਟ ਦੇ ਵਿੱਚ ਪੇਸ਼ ਕਰ ਦਿੱਤਾ ਗਿਆ। ਪੁਲਿਸ ਵੱਲੋਂ ਹਿਰਾਸਤ ਲੈ ਕੇ ਅੱਜ ਕੋਰਟ 'ਤੇ ਪੇਸ਼ ਕੀਤਾ ਗਿਆ ਤੇ ਕੋਰਟ ਦੇ ਵਿੱਚ ਪੇਸ਼ੀ ਦੌਰਾਨ ਉਹ ਵਿਅਕਤੀ ਪੁਲਿਸ ਦੇ ਮਗਰ ਲੁਕਦਾ ਰਿਹਾ, ਆਪਣਾ ਮੂੰਹ ਵੀ ਲੁਕਾਇਆ ਸੀ ਤੇ ਪੁਲਿਸ ਜਿਹੜੇ ਆ ਪੁਲਿਸ ਮੁਲਾਜ਼ਮ ਦੇ ਮਗਰ ਲੁਕ ਲੁਕ ਕੇ ਆਪਣੇ ਆਪ ਨੂੰ ਲੁਕਾਉਂਦਾ ਰਿਹਾ। ਲੇਕਿਨ ਠੱਗੀ ਮਾਰਨ ਤੋਂ ਪਹਿਲਾਂ ਉਸ ਵਿਅਕਤੀ ਨੂੰ ਬਿਲਕੁਲ ਸ਼ਰਮ ਨਹੀਂ ਆਈ। ਤੁਹਾਨੂੰ ਦੱਸ ਦਈਏ ਕਿ ਇਸ ਰਿਜ਼ੋਰਟ ਦੇ ਮਾਲਕ ਵੱਲੋਂ ਹੀ ਕੰਪਲੇਂਟ ਕਰਕੇ ਉਸ ਮੈਨੇਜਰ ਨੂੰ ਗ੍ਰਿਫਤਾਰ ਕਰਵਾਇਆ ਗਿਆ। ਉਸ ਮੈਨੇਜਰ ਦੀ ਕੰਪਲੇਂਟ ਕੀਤੀ ਗਈ, ਜਿਸ ਦੇ ਪੁਲਿਸ ਦੀ ਛਾਣਬੀਨ ਤੋਂ ਬਾਅਦ ਤਕਰੀਬਨ 2.5 ਲੱਖ ਰੁਪਇਆ ਰਿਕਵਰ ਵੀ ਕੀਤਾ ਗਿਆ। ਤੇ ਦੱਸਿਆ ਜਾ ਰਿਹਾ 8 ਤੋਂ 9 ਪਾਰਟੀਆਂ ਜਿਹੜੀਆਂ ਜਿਨ੍ਹਾਂ ਵੱਲੋਂ ਇਸ ਮੈਨੇਜਰ ਵੱਲੋਂ ਠੱਗੀ ਮਾਰੀ ਗਈ ਹੈ। ਮਾਮਲਾ ਤੁਹਾਨੂੰ ਦੱਸ ਦਈਏ ਅੰਮ੍ਰਿਤਸਰ ਦੇ ਮਹਾਰਾਜਾ ਰਿਜ਼ੋਰਟ ਦਾ, ਜਿੱਥੇ ਕਿ 5 ਸਾਲ ਤੋਂ ਨੌਕਰੀ ਕਰ ਰਹੇ ਮੈਨੇਜਰ, ਜਿਸ ਦੇ ਮਾਲਕ ਇਸ ਵੇਲੇ ਵਿਦੇਸ਼ 'ਚ ਹਨ, ਫੋਰਨ ਹਨ। ਇੱਥੇ ਦਾ ਸਾਰਾ ਜਿਹੜਾ ਮੈਨੇਜਮੈਂਟ ਸੰਭਾਲਦੀ ਹੈ। ਮੈਨੇਜਰ ਗੁਰਪ੍ਰੀਤ ਸਿੰਘ ਵੱਲੋਂ ਤਕਰੀਬਨ ਕਈ ਪਾਰਟੀਆਂ ਤੋਂ ਪੈਸੇ ਲੈ ਕੇ ਠੱਗੀ ਮਾਰੀ ਗਈ ਹੈ। ਰਿਜ਼ੋਰਟ ਪਾਰਟੀ ਬੁੱਕ ਦੇ ਨਾਂ ਤੇ ਠੱਗੀ ਮਾਰੀ ਗਈ ਹੈ। ਮੌਕੇ ਤੇ ਪੁਲਿਸ ਵੱਲੋਂ 2.5 ਲੱਖ ਰੁਪਏ ਰਿਕਵਰੀ ਕਰ ਲਿੱਤਾ ਗਿਆ। ਅੱਜ ਉਸ ਨੂੰ ਪੁਲਿਸ ਰਿਮਾਂਡ ਕੋਰਟ 'ਚ ਪੇਸ਼ ਕੀਤਾ ਗਿਆ, ਜਿਸ ਵੇਲੇ ਦੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਉਹ ਲੁਕਦਾ ਰਿਹਾ, ਆਪਣਾ ਮੂੰਹ ਲੁਕਾਉਂਦਾ ਰਿਹਾ, ਮੀਡੀਆ ਵਾਲੇ ਬੰਦਿਆਂ ਨੂੰ ਦੇਖ ਕੇ, ਮੀਡੀਆ ਪਰਸਨ ਨੂੰ ਦੇਖ ਕੇ ਆਪਣੇ ਆਪ ਨੂੰ ਪੁਲਿਸ ਦੇ ਪਿੱਛੇ, ਪੁਲਿਸ ਮੁਲਾਜ਼ਮ ਦੇ ਪਿੱਛੇ ਲੁਕਦਾ ਰਿਹਾ। ਅੱਜ ਉਸ ਨੂੰ ਇੰਨੀ ਸ਼ਰਮ ਆ ਰਹੀ ਹੈ ਤੇ ਸਭ ਤੋਂ ਵੱਡਾ ਸਵਾਲ ਖੜਾ ਹੁੰਦਾ ਹੈ ਕਿ ਉਸ ਵੇਲੇ ਜਦੋਂ ਠੱਗੀ ਮਾਰਨ ਰਿਹਾ ਸੀ ਤੇ ਕੀ ਉਹਨੂੰ ਇਸ ਤਰ੍ਹਾਂ ਦਾ ਉਹਦੇ ਦਿਲ ਦੇ ਵਿੱਚ ਖਿਆਲ ਨਹੀਂ ਆਇਆ ਕਿ ਜਦੋਂ ਫੜਿਆ ਜਾਏਗਾ ਤੇ ਉਸ ਦੀ ਇੱਜ਼ਤ ਜਿਹੜੀ ਹੈ ਤਾਰ-ਤਾਰ ਹੋ ਜਾਏਗੀ, ਉਸ ਦੇ ਨਾਲ ਨਾਲ ਉਸ ਦੇ ਪਰਿਵਾਰ ਵਾਲਿਆਂ ਤੇ ਵੀ ਇਹ ਚੀਜ਼ ਦਾ ਬੜਾ ਅਸਰ ਹੋਏਗਾ। ਠੱਗੀ ਮਾਰਨ ਤੋਂ ਪਹਿਲਾਂ ਠੱਗ ਨੂੰ ਇੱਕ ਵਾਰੀ ਜ਼ਰੂਰ ਸੋਚਣਾ ਪੈਂਦਾ, ਸੋਚਣਾ ਚਾਹੀਦਾ ਹੈ ਕਿ ਤੁਸੀਂ ਥੋੜ੍ਹੇ ਜਿਹੇ ਚੰਦ ਪੈਸੇ ਲਈ ਇੱਕ ਬੇਈਮਾਨੀ ਤੱਕ ਜ਼ਰੂਰ ਕਰ ਲੈਂਦੇ ਹੋ, ਲੇਕਿਨ ਉਸ ਦੀ ਭਰਪਾਈ ਤੁਹਾਡੇ ਨਾਲ ਨਾਲ ਤੁਹਾਡੇ ਪਰਿਵਾਰ ਨੂੰ ਵੀ ਕਰਨੀ ਪੈਂਦੀ ਹੈ। ਸ਼ਾਇਦ ਇਹ ਚੀਜ਼ ਭੁੱਲ ਚੁੱਕਾ ਸੀ, ਜਿਸ ਕਰਕੇ ਉਸਨੇ ਠੱਗੀ ਮਾਰੀ। ਫਿਲਹਾਲ ਪੁਲਿਸ ਨੇ ਉਸ ਨੂੰ ਆਪਣੀ ਹਿਰਾਸਤ ਵਿੱਚ ਲੈ ਲਿੱਤਾ ਹੈ ਤੇ ਦੱਸੀਏ ਕਿ ਪੁਲਿਸ ਵੱਲੋਂ 2.5 ਲੱਖ ਦੀ ਰਿਕਵਰੀ ਵੀ ਕਰ ਲਿੱਤੀ ਗਈ ਹੈ। ਉਸ ਦੇ ਨਾਲ ਨਾਲ ਮਾਲਕਾਂ ਵੱਲੋਂ ਜਿਹੜੀ ਹੈ ਕੰਪਲੇਂਟ ਕੀਤੀ ਗਈ ਸੀ, ਜਿਸ ਵਿੱਚ ਦੱਸਿਆ ਜਾ ਰਿਹਾ 8 ਤੋਂ 9 ਪਾਰਟੀਆਂ ਵੱਲੋਂ ਇਸ ਵਿਅਕਤੀ ਵੱਲੋਂ ਠੱਗੀ ਮਾਰੀ ਗਈ ਹੈ। 8 ਤੋਂ 9 ਪਾਰਟੀਆਂ। ਸਭ ਤੋਂ ਵੱਡੀ ਗੱਲ, ਜੋ ਲੋਕ ਚਾਅ ਦੇ ਨਾਲ ਆਪਣਾ ਵਿਆਹ ਜਾਂ ਆਪਣੀ ਪਾਰਟੀ ਬੁੱਕ ਕਰਾਉਂਦੇ ਹਨ, ਕਿ ਉਹਨਾਂ ਦੇ ਵੀ ਘਰ ਪਰਿਵਾਰ 'ਚ ਕੀ ਬਣਦੀ ਹੋਏਗੀ ਜੇ ਬੁਕਿੰਗ ਅਮਾਉਂਟ ਦੇਣ ਤੋਂ ਬਾਅਦ ਪਤਾ ਲੱਗਦਾ ਹੈ ਕਿ ਉਹਨਾਂ ਦੀ ਬੁਕਿੰਗ ਹੋਈ ਹੀ ਨਹੀਂ। ਜਿਸ ਤਰ੍ਹਾਂ ਕਿ ਤੁਹਾਨੂੰ ਠੱਗੀ ਦਾ ਮਾਮਲਾ ਸੁਣਾਇਆ, ਠੱਗੀ ਦਾ ਮਾਮਲਾ ਦਿਖਾਇਆ, ਜੋ ਕਿ ਮਹਾਰਾਜਾ ਰੋਡ ਅੰਮ੍ਰਿਤਸਰ ਦੇ ਮਜੀਠਾ ਰੋਡ ਬਾਈਪਾਸ ਤੇ ਜਿਹੜਾ ਕਿ maharajaFarm, ਬਹੁਤ ਹੀ ਨਾਮਚੀਨ ਜਿਹੜਾ ਕਿ ਫਾਰਮ ਹੈ, ਬਹੁਤ ਪੁਰਾਣਾ ਫਾਰਮ ਹੈ, ਜਿਸ ਤੇ 5 ਸਾਲ, 5 ਸਾਲ ਥੋੜ੍ਹਾ ਸਮਾਂ ਨਹੀਂ ਹੁੰਦਾ, 5 ਸਾਲ ਤੱਕ ਕੰਮ ਕਰ ਰਹੇ ਇਸ ਮੈਨੇਜਰ ਵੱਲੋਂ ਠੱਗੀ ਮਾਰੀ ਗਈ। ਯਾਨੀ ਕਿ ਭਰੋਸਾ ਜਿਹੜਾ ਅੱਜ ਦੇ ਟਾਈਮ ਤੇ ਇਹਨਾਂ ਠੱਗਾਂ ਵੱਲੋਂ ਟੁੱਟਦਾ ਜਾ ਰਿਹਾ ਕਿ ਇੱਕ ਬੰਦਾ ਕਿਸ ਤੇ ਭਰੋਸਾ ਕਰੇ। ਫਿਲਹਾਲ ਮਾਲਕ ਜਿਹੜੇ ਆ ਵਿਦੇਸ਼ ਬੈਠੇ ਹੋਏ ਹਨ। ਵਿਦੇਸ਼ ਬੈਠੇ ਮਾਲਕਾਂ ਵੱਲੋਂ ਕੰਪਲੇਂਟ ਦਿੱਤੀ ਜਾਂਦੀ ਹੈ, ਜਿਸ ਕਰਕੇ ਪਤਾ ਚੱਲਦਾ ਜਦੋਂ ਪੁਲਿਸ ਛਾਣਬੀਣ ਕਰਦੀ ਹੈ ਤਾਂ ਪਤਾ ਲੱਗਦਾ 8 ਤੋਂ 9 ਪਾਰਟੀਆਂ ਨਾਲ ਠੱਗੀ ਮਾਰੀ ਗਈ ਹੈ। ਐਡੀ ਬੇਸ਼ਰਮੀ ਜਿਹੜੀ ਹੈ, ਜਿੱਥੇ ਰੋਜੀ ਰੋਟੀ ਮਿਲੀ ਜਿਸ ਦੇ ਰੁਜ਼ਗਾਰ ਮਿਲਿਆ, ਜਿਹਨੇ ਉਸ ਦੇ ਘਰ ਪਰਿਵਾਰ ਦੀ ਰੋਜੀ ਸੰਭਾਲੀ, ਉਸ ਹੀ ਅਦਾਰੇ ਨਾਲ ਉਹ ਠੱਗੀ ਮਾਰਦਾ ਫੜਿਆ ਗਿਆ। ਯਾਨੀ ਕਿ ਉਸ ਅਦਾਰੇ ਦੇ ਨਾਲ ਠੱਗੀ ਮਾਰਦਾ ਫੜਿਆ ਗਿਆ, ਜਿਸ ਵੇਲੇ ਮੌਕੇ ਤੇ ਪੁਲਿਸ ਵੱਲੋਂ 2.5 ਲੱਖ ਦੀ ਰਿਕਵਰੀ ਵੀ ਕਰ ਲਿੱਤੀ ਗਈ ਹੈ। ਫਿਲਹਾਲ ਅੱਗੇ ਦੀ ਵੀ ਜਾਂਚ ਜਿਹੜੀ ਹੈ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਤੇ ਤੁਹਾਨੂੰ ਦੱਸ ਦਈਏ ਇਸ ਮਾਮਲੇ ਦੇ ਵਿੱਚ ਪੁਲਿਸ ਦਾ ਕੀ ਕਹਿਣਾ, ਪੁਲਿਸ ਨਾਲ ਵੀ ਗੱਲਬਾਤ ਕਰਦੇ ਹਾਂ।
ਇਹ ਜੀ ਦੋਸ਼ੀ ਜਿਹੜਾ ਗੁਰਪ੍ਰੀਤ ਸਿੰਘ ਹੈ, son of Virsa Singh, ਤੇ ਰਹਿਣ ਵਾਲਾ ਸੰਧੂ ਕਲੋਨੀ ਆਪਣੇ ਛੇਹਰਟੇ ਦਾ ਵਾ। ਇਹ ਬਤੌਰ ਮੈਨੇਜਰ ਹੀ ਇੱਥੇ maharajaFarm ਨੰਬਰ 1 ਦੇ ਵਿੱਚ, ਤੇ ਇੱਥੇ ਇਹਨੇ ਬਤੌਰ ਮੈਨੇਜਰ ਹੁੰਦੇ ਹੋਏ ਲੋਕਾਂ ਦੀਆਂ ਵਿਆਹ ਸ਼ਾਦੀਆਂ ਪ੍ਰੋਗਰਾਮਾਂ ਦੇ ਵਿੱਚ ਫਰਜ਼ੀ ਜਿਹੜੀਆਂ ਸੀ ਬੁਕਿੰਗਾਂ ਕਰ ਲਈਆਂ। ਬੁਕਿੰਗਾਂ ਕਰਕੇ ਤੇ ਇਹਨੇ ਮਤਲਬ 2,10,000 ਦਾ ਕੋਈ ਇਹਨੇ ਘਪਲਾ ਕੀਤਾ। ਇਹਦੇ ਸਬੰਧ ਵਿੱਚ ਜਿਹੜਾ ਮਹਾਰਾਜਾ ਵਨ ਦਾ ਆਪਣੇ ਮਾਲਕ ਸੀ ਜਰਨੈਲ ਸਿੰਘ, ਉਹਨੇ ਪਹਿਲਾਂ ਸ਼ਿਕਾਇਤ ਕੀਤੀ ਹੋਈ ਸੀ ਤੇ ਸ਼ਿਕਾਇਤ ਦੀ ਪੜਤਾਲ ਹੋਣ ਤੋਂ ਬਾਅਦ ਅਫਸਰਾਂ ਵੱਲੋਂ ਇਹਨੂੰ ਦੋਸ਼ੀ ਪਾਇਆ ਗਿਆ ਵਾ ਤੇ ਹੁਣ ਇਹਦੇ ਖਿਲਾਫ ਮੁਕੱਦਮਾ ਨੰਬਰ 213 ਮਿਤੀ 20/9/2024 ਦਰਜ ਕੀਤਾ ਗਿਆ।
ਜਦੋਂ ਬੁਕਿੰਗ ਕਰਦਾ ਸੀ ਉਹ ਤੇ ਮਾਲਕਾਂ ਨੂੰ ਇਸ ਚੀਜ਼ ਦੀ ਭਿਣਕ ਨਹੀਂ ਪਈ ਜੀ ਜਿਹੜੇ 2 ਨੰਬਰ 'ਚ ਕਰਦਾ ਹੈ?
ਨਹੀਂ ਜੀ, ਇਹ ਮਾਲਕ ਜਿਹੜੇ ਆ ਇਹਦੇ ਉਹ ਫੋਰਨ ਕੰਟਰੀ ਅਮਰੀਕਾ 'ਚ ਰਹਿ ਰਹੇ ਆ ਤੇ ਉੱਥੋਂ ਹੀ ਮਤਲਬ ਇਹ ਚਲਾਉਂਦੇ ਸੀ। ਇਹ ਪਤਾ ਕਰਦਾ ਸੀ ਜਿਹੜੇ ਲੋਕਾਂ ਦੇ ਨੰਬਰ ਨੋਟ ਕਰਦਾ ਸੀ ਨਾ, ਮੋਬਾਇਲ ਨੰਬਰ ਨੋਟ, ਉਹ ਗਲਤ ਨੰਬਰ ਨੋਟ ਕਰ ਲੈਂਦਾ ਸੀ ਵੀ ਜੇ ਕੋਈ ਵੈਰੀਫਾਈ ਵੀ ਕਰਨਾ ਚਾਹਵੇ ਤੇ ਉਹਨਾਂ ਦੇ ਪੱਲੇ ਨਾ ਕੁਛ ਪਵੇ।
ਅੱਛਾ।
ਸਰ, ਕਿੰਨੀ ਦੇਰ ਤੋਂ ਕੰਮ ਕਰ ਰਿਹਾ ਸੀ ਵੈਸੇ?
ਇਹ ਜੀ ਪਿਛਲੇ 4-5 ਸਾਲ ਤੋਂ ਕੰਮ ਕਰ ਰਿਹਾ ਉੱਥੋਂ ਤੇ ਇਹ ਗੱਲ ਇਹਦੀ ਸਾਹਮਣੇ ਆਈ ਹੈ ਵੀ ਇਹਨੇ ਲੋਕਾਂ ਨੂੰ ਮਤਲਬ ਠੱਗਿਆ, ਉਹਨਾਂ ਨੂੰ ਬੁੱਧੂ ਬਣਾਇਆ ਵਾ।
ਸਰ, ਇਹਦੇ ਨਾਲ ਕੋਈ ਹੋਰ ਵੀ ਉੱਥੋਂ ਦੇ ਬੰਦੇ ਨਾਲ ਹੈਗੇ ਸੀ ਉਹ ਮਹਾਰਾਜਾ ਦੇ ਜੇ ਕਿ ਇਕੱਲਾ ਹੀ ਸੀ ਗਰੁੱਪ?
ਨਹੀਂ, ਇਕੱਲਾ ਇਹੋ ਮੈਨੇਜਰ ਹੀ ਤੇ ਇਹੀ ਕਰਦਾ ਰਿਹਾ ਵਾ।
ਤੇ ਲੋਕਾਂ ਨਾਲ ਸਰ ਜਿਵੇਂ ਇਹ ਜਦੋਂ ਬੁਕਿੰਗ ਕਰਦਾ ਸੀ ਤਾਂ ਜਦੋਂ ਡੇਟ ਆਉਂਦੀ ਸੀ ਤਾਂ ਉਹਨਾਂ ਦੀ ਫਿਰ ਕਿਸ ਤਰ੍ਹਾਂ ਉਹਨਾਂ ਦਾ ਪ੍ਰੋਗਰਾਮ ਕਰਦਾ ਸੀ?
ਨਹੀਂ ਜੀ, ਫਿਰ ਉਹ ਤੇ ਆਪਣੇ ਸ਼ਰਮਿੰਦਾ ਹੁੰਦੇ ਸੀ ਕਿਉਂਕਿ ਆਪ ਰਿਸ਼ਤੇਦਾਰ ਭੈਣ ਭਰਾਵਾਂ ਨੂੰ ਸੱਦਿਆ ਹੁੰਦਾ ਸੀ ਉਹਨਾਂ ਨੇ ਤੇ ਫੰਕਸ਼ਨ 'ਤੇ ਕੋਈ ਬੁੱਕ ਹੁੰਦਾ ਨਹੀਂ ਇੱਥੇ, ਤੇ ਇਸ ਕਰਕੇ ਉਹਨਾਂ ਨੂੰ ਆਪਣੇ ਮਤਲਬ ਬੇਸ਼ਰਮ ਹੋਣਾ ਪੈਂਦਾ ਸੀ ਵੀ ਇਹ ਲੋਕਾਂ ਦੇ ਸਾਹਮਣੇ ਸ਼ਰਮਿੰਦਾ ਹੋਣਾ ਪੈਂਦਾ ਸੀ ਲੋਕਾਂ ਦੇ ਸਾਹਮਣੇ।
ਹੂੰ ਹੂੰ
ਸਰ, ਹੁਣ ਤੱਕ ਇਹਨੇ ਕਿੰਨੀਆਂ ਕੁ ਲੋਕਾਂ ਨਾਲ ਠੱਗੀਆਂ ਇਸ ਤਰ੍ਹਾਂ ਦੀ ਕੀਤਾ ਇਹਨੇ?
ਇਹ ਫਿਲਹਾਲ ਤੇ ਸਾਡੇ ਜਿਹੜੇ ਨੋਟਿਸ ਵਿੱਚ ਆਈ ਹੈ, ਇਹ ਕੋਈ 9-10 ਠੱਗੀਆਂ ਇਹਨੇ ਕੀਤੀਆਂ। ਹੋਰ ਇਹ ਤੋਂ ਕੋਈ ਪੁੱਛਗਿੱਛ ਵਗੈਰਾ ਕਰਨੀ ਆ ਵੀ ਹੋਰ ਕਿੰਨੀਆਂ ਨੇ ਠੱਗੀਆਂ ਕੀਤੀਆਂ।
ਸਰ, ਇਹਦਾ ਪਰਿਵਾਰ ਚੋਂ ਕੀ ਬੈਕਗ੍ਰਾਉਂਡ ਸੀ?
ਤੇ ਇਹ
ਕੋਈ ਨਸ਼ੇ ਦਾ ਵੀ ਆਦੀ ਸੀ ਕਿ ਕੀ ਕੰਮ ਕਰਦਾ?
ਨਹੀਂ ਜੀ, ਆਪਣੇ ਸਧਾਰਨ ਪਰਿਵਾਰ ਦਾ ਹੀ ਆ ਤੇ ਛੇਤੀ ਅਮੀਰ ਬਣਨ ਦੀ ਇੱਛਾ ਦੇ ਵਿੱਚ ਹੀ ਇਹਨੇ ਇਹ ਜਿਹੜੇ ਕੰਮ ਕੀਤੇ ਆ।
ਹੂੰ
ਉਹ ਪੈਸੇ ਦਾ ਪਤਾ ਲੱਗਾ ਕਿੰਨੇ ਕੁ ਪੈਸੇ ਲੈ ਚੁੱਕਾ ਹੈ?
ਇਹਨੇ ਜੀ ਟੋਟਲ 2,10,000 ਦੇ ਕਰੀਬ ਠੱਗੀ ਮਾਰੀ ਹੈ, ਸਾਹਮਣੇ ਆਈ ਹੈ।
ਠੀਕ ਹੈ।
ਸਮਾਨ।
ਰਿਮਾਂਡ ਲੈ ਰਹੇ ਆ, ਵੇਖੋ ਜੇ ਜੱਜ ਸਾਹਿਬ ਕਿੰਨੇ ਦਿਨ ਦਾ ਦੇ ਰਹੇ ਨੇ।